ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਇਹ ਪਿੰਡ ਬੜਵਾ ਹੈ, ਨੂਰਪੁਰ ਬੇਦੀ ਤੋਂ ਬੁੰਗਾ ਸਾਹਿਬ ਦੇ ਰੋਡ ਦੇ ਉੱਤੇ, ਤੇ ਇੱਥੇ ਯੂਨਿਟ ਲੱਗਿਆ ਹੋਇਆ ਸੀਗਾ ਬਾਇਓ ਫਰਟੀਲਾਈਜ਼ਰ ਵਰਮੀਕੰਪੋਸਟ ਦਾ। ਤੇ ਇਹਦੇ ਵਿੱਚ ਅੱਜ ਲੇਬਰ ਲਾ ਕੇ ਜਿਹੜੀ ਖਾਦ ਬਣੀ ਹੋਈ ਆ ਉਹ ਇਕੱਠੀ ਕਰ ਰਹੇ ਆ। ਤੇ ਇਹਦੇ ਖਾਦ ਦੇ ਨਤੀਜੇ ਜਿਹੜੇ ਆ, ਜਿਹੜੇ ਲੈ ਚੁੱਕੇ ਆ, ਉਹ ਆਪਣੇ ਆਪ ਹੀ ਦੱਸ ਸਕਦੇ ਆ, ਕਿਉਂਕਿ ਇਹ ਚੰਗੀ ਤਰ੍ਹਾਂ ਡੀਕੰਪੋਜ਼ ਹੋ ਜਾਂਦੀ ਆ। ਇਹ ਹੁਣ ਉੱਪਰੋਂ ਇਕੱਠੀ ਕਰ ਲਈ ਆ ਤੇ ਨੀਚੇ ਗਡੋਏ ਆ। ਇਹ ਵਾਲੇ ਸੱਜਣ, ਇਹਨਾਂ ਨੂੰ ਅੱਜ ਟ੍ਰੇਨ ਕਰਤਾ ਵੀ ਕਿੱਦਾਂ ਕੰਮ ਕਰਨਾ। ਇਹ ਲੱਗੇ ਹੋਏ ਆ। ਤੇ ਇਹ ਸਾਰੀ ਖਾਦ ਉੱਪਰੋਂ ਇਕੱਠੀ ਕਰਕੇ ਇੱਕ ਜਗ੍ਹਾ ਢੇਰ ਲਗਾਇਆ ਜਾਂਦਾ ਤੇ ਉਹ ਤੋਂ ਬਾਅਦ ਛਾਣਨੇ ਦੇ ਨਾਲ ਫਿਰ ਛਾਣ ਕੇ ਪੈਕ ਕੀਤੀ ਜਾਂਦੀ ਆ ਲੋੜ ਦੇ ਮੁਤਾਬਕ, ਜਿਨ੍ਹਾਂ ਨੂੰ ਲੋੜ ਹੈ ਉਹ ਲੈ ਜਾਂਦੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।